ਕਾਲ ਇਹਨਾਂ ਨੇ ਸੋਹਰੇ ਨੇ ਇਹਨੂੰ ਘਰ ਬੁਲਾਇਆ ਆਪਣੇ ਘਰ ਸੱਦ ਕੇ ਪਤਾ ਨਹੀਂ ਉਹਨੂੰ ਕੀ ਧਮਕੀਆਂ ਲਾਈਆਂ ਉਹਨੂੰ ਕਿਹੜੀ ਜਰੀਦੀ ਚੀਜ਼ ਦੇ ਦਿੱਤੀ ਤੇ ਜਿਹੜਾ ਘਰ ਦੇ ਕੋਲ ਵੀ ਨਹੀਂ ਪਹੁੰਚਿਆ ਡਿੱਗ ਪਿਆ ਮੁੰਡਾ ਬਿਆਰ ਤੇ ਡਿੱਗੇ ਨੂੰ ਘਰ ਲੈ ਕੇ ਆਏ ਆ ਘਰ ਲੈ ਕੇ ਹਸਪੀਟਲ ਮਾਈਂਡ ਸੈੱਬ ਦੇ ਲੈ ਕੇ ਗਏ ਮੁੰਡਾ ਮਰ ਗਿਆ ਸੋਹਰੇ ਗਿਆ ਇਹ ਮੈਨੂੰ ਕਹਿੰਦਾ ਮਾਦਾ ਮੈਂ ਸੋਹਰੇ ਚੱਲਿਆ ਮੈਂ ਜਾ ਉਹਨਾਂ ਨੇ ਪਤਾ ਨਹੀਂ ਕੀ ਖਲਾਇਆ ਕੀ ਕਿਹਾ ਮੇਰੇ ਪੁੱਤ ਨੂੰ ਧਮਕੀਆਂ ਲਾਈਆਂ ਸਤਿ ਸ਼੍ਰੀ ਅਕਾਲ ਮਣੀ ਖਾਨ ਮਾ ਮੋਤੀ ਮੋਤੀ ਮਾ ਮੋਤੀ ਉਹ ਆ ਰਹੇ ਨੇ ਮਾਵਲੇ ਕੀ ਮਾਵਲੇ ਰੰਨੇ ਆ ਵੀ ਥੋਰੀ ਉਹਦੇ 88 ਫੋਟਾ ਕੋਈ ਉਹਨੂੰ ਤੰਗੀ ਨਹੀਂ ਉਹ ਸਾਡੇ ਭਰਾ ਨੂੰ ਟੌਰਚਰ ਕਰਦੀ ਕਿ ਮਕਾਨ ਮੇਰੇ ਨਾਂ ਕਰ ਮੈਂ ਫੇਰ ਆਣਾ ਵਾ ਤੋਂ ਬੋਲਦਾ ਕਿ ਸੋਹਣੇ ਇਨਸਾਨ ਦੇ ਕੋਲ ਕਦੀ ਕੋਈ ਬੁਰੀ ਜਿਹੀ ਰੈਕਟਿਵ ਜਰਾ ਹਾਂ ਹਾਂ ਜੀ ਇਹਦਾ ਨਾਮ ਦੱਸ ਕੇ ਤੁਹਾਡਾ ਮੁੰਡਾ ਮੇਰਾ ਨਾਮ ਗੋਲਦੀ ਤੋਂ ਨਾ ਮੈਂ ਪ੍ਰਧਾਨ ਵਾਰਡ ਦਾ ਗੇੜੀ ਮਾਦੋ ਇਹ ਮੁੰਡਾ ਬੜਾ ਨੇਕ ਸ਼ਰੀਪ ਬੱਚਾ ਸੀ ਕੱਲ ਇਹਨਾਂ ਨੇ ਸੋਹਰਿਆਂ ਨੇ ਇਹਨੂੰ ਘਰ ਬੁਲਾਇਆ ਆਪਣੇ ਘਰ ਛੱਡ ਕੇ ਪਤਾ ਨਹੀਂ ਉਹਨੂੰ ਕੀ ਧਮਕੀ ਲਾਈ ਆ ਉਹਨੂੰ ਕਿਹੜੀ ਜਰੀਦੀ ਚੀਜ਼ ਦੇਦੀ ਤੇ ਜਿਹੜਾ ਘਰ ਦੇ ਕੋਲ ਵੀ ਨਹੀਂ ਪਹੁੰਚਿਆ ਡਿੱਗ ਪਿਆ ਮੁੰਡਾ ਬਿਜਾਰ ਚ ਡਿੱਗੇ ਨੂੰ ਘਰ ਲੈ ਕੇ ਆਏ ਆ ਘਰ ਲੈ ਕੇ ਹਸਪੀਟਲ ਮਾਈਨ ਸਾਹਿਬ ਦੇ ਲੈ ਗਏ ਆ ਮੁੰਡਾ ਮਰ ਗਿਆ ਇਹਨਾਂ ਨੇ ਕੋਈ ਚੀਜ਼ ਨਹੀਂ ਦੇ ਕੇ ਚਾਰ ਜਾਨਾਂ ਨੇ ਆਪਣੀ ਸਿਆਸਤ ਦੇ ਨਾਲ ਮੁੰਡਾ ਮਾਰਦਾ ਇੱਕ ਉਹਦਾ ਬੱਚਾ ਸੀ ਉਹ ਬੱਚੇ ਪਿੱਛੇ ਬੜਾ ਮਾਰਦਾ ਸੀ ਆਪਣੀ ਬੇਟੀ ਨਾਲ ਪਿਆਰ ਕਰਦਾ ਸੀ ਉਹਨਾਂ ਨੇ ਝਾਸੀ ਨਾਲ ਘਰ ਬੁਲਾਇਆ ਕੇ ਆ ਕੇ ਬੇਟੀ ਨੂੰ ਮਿਲਣਾ ਉਹ ਬੇਟੀ ਨੂੰ ਮਿਲਣ ਗਿਆ ਨਾਲ ਫਲ ਫੂਲ ਲੈ ਕੇ ਗਿਆ ਉਹ ਬੈਠ ਕੇ ਚਾਰੇ ਨੇ ਹੱਲ ਕੇ ਗੇਮ ਚਲਾ ਕੇ ਮੁੰਡੇ ਨੂੰ ਮਾਰਦਾ ਔਰ ਅਸੀਂ ਕਹਿੰਦੇ ਆ ਚਾਰੇ ਦੋਸ਼ੀਆਂ ਨੂੰ ਘੜੀ ਤੋਂ ਘੜੀ ਸਜ਼ਾ ਮਿਲਣੀ ਚਾਹੀਦੀ ਏ ਇਕੱਲੇ ਮਾਪੋਤਾ ਬੁਰਜੁਰਗ ਜਨਾਨੀ ਏ ਐਸਲੇ ਪਾਗਲਾ ਵਾਲਾ ਹਾਲ ਹੋ ਗਿਆ ਹੁਣ ਉਹਦਾ ਕੋਈ ਹਾਰਾ ਨਹੀਂ ਆ ਇਹ ਦੋਸ਼ੀ ਅੰਦਰ ਜਾਣੇ ਚਾਹੀਦੇ ਇਹ ਪੁਲਿਸ ਪ੍ਰਦਰਸ਼ਨ ਅੱਗੇ ਹੋਈ ਬੇਨਤੀ ਕਰਦੇ ਆਂ ਅਸੀਂ ਬਾਜੀ ਮੁੰਡਾ ਕਿਹੜੀ ਜਗ੍ਹਾ ਤੋਂ ਰਹਿੰਦਾ ਮੁੰਡਾ ਗੇੜ ਕੀਮਾ ਮੋਸੀ ਵਾਲੀ ਗਲੀ ਦਾ ਰਹਿਣ ਵਾਲਾ ਸੀ ਉਹ ਹਲਵਾਈ ਦਾ ਕੰਮ ਕਰਦਾ ਸੀ ਬੱਚਾ ਉਹ ਬਹੁਤ ਸ਼ਰੀਫ ਸੀ ਸਵੇਰੇ 5:30 6:00 ਵੇ ਚਲਦਾ ਸੀ ਕੰਮ ਤੇ ਰਾਤੀ ਕੰਮ ਤੋਂ ਆਉਂਦਾ ਸੀ ਬੇਅੱਬੀ ਬੱਚਾ ਸੀ ਕੋਈ ਐਬ ਨਹੀਂ ਸੀ ਉਹਨੂੰ ਕਿਸੇ ਤਰ੍ਹਾਂ ਦਾ ਵੀ ਲੇਕਿਨ ਇਹਨਾਂ ਨੇ ਜ਼ੁਲਮ ਕਰਾਇਆ ਉਹਨੂੰ ਕਹਿੰਦੇ ਸੀ ਇਹਦਾ ਮਕਾਨ ਜਿਹੜਾ ਸਾਡੇ ਨਾਂ ਕਰ ਉਹ ਬਰਜੁਰਗ ਜਨਾਨੀ ਉਹ ਮਕਾਨ ਕਿਤੋਂ ਆਪਣਾ ਇਹਦੇ ਨਾਂ ਕਰਦੇ ਫਿਰ ਉਹ ਮੰਨ ਗਈ ਕਿ ਚੱਲ ਤੂੰ ਮੇਰੇ ਘਰ ਆ ਜਾ ਇਹ ਮਕਾਨ ਤੈਨੂੰ ਦੇ ਦਿੰ ਪੀ ਤੇ ਇੱਕ ਕੁੜੀ ਗੀ ਛੋਟੀ ਜੀ ਜਲ ਮੈਂ ਪਿਆਰ ਕਰਦੀ ਆ ਦਾਦੀ ਹੀ ਉਹ ਉਹ ਵੀ ਮੰਨ ਗਈ ਪਤਾ ਨਹੀਂ ਇਹਨਾਂ ਦੇ ਦਿਮਾਗ 'ਚ ਕੀ ਆਇਆ ਚਾਰਾਂ ਨੇ ਰਲ ਕੇ ਸਿਆਜ਼ਤ ਚਲਾਈ ਇੱਕ ਸਿਆਜ਼ਤ ਦਾ ਬੱਚਾ ਮਾਰ ਛੱਡਿਆ ਚਾਰ ਕੋਣ ਕੋਣਾ ਸੋਰਾ ਚਾਰ ਇੱਕ ਪੂਰੀ ਸਾਸੇ ਗਈ ਏ ਇੱਕ ਸਾਲੀ ਗਈ ਏ ਇੱਕ ਸੰਡੂਗਾ ਇੱਕ ਛੋਟ ਵੱਡੀ ਸਾਲੀ ਗਈ ਏ ਇਹ ਚਾਰਾਂ ਨੇ ਰਲ ਕੇ ਗਏ ਸੁਣਿਆ ਆਹ ਇੱਕੋ ਦੀ ਬੋਡੀ ਏ ਇੱਕ ਸਾਲੀ ਏ ਜਿੱਥੇ ਨਗਰ ਰਹਿੰਦੇ ਆ ਸਾਲੀ ਦੇ ਸੰਡੂ ਹੈ ਨਾਲ ਸਾਥ ਹੈ ਇਹਨਾਂ ਨੇ ਇਹਨਾਂ ਨੇ ਰਲ ਕੇ 140 140 ਫੁੱਟ ਛੜ ਕੇ ਜਿਹੜੀ ਜਿੱਥੇ ਉਹ ਰਹਿੰਦੇ ਸੀ 60 ਫੁੱਟ ਰੋੜ ਦੇ ਰਹਿਣ ਵਾਲੇ ਗਏ ਸੀ ਉੱਥੇ ਸਾਰਾ ਕਾਹਨ ਕੀਤਾ ਕਾਹਨ ਕਰਕੇ ਭੇਜਦਾ ਮੁੰਡੇ ਨੂੰ ਅਡੀੜਾ ਡੰਡਾ ਆ ਗਿਆ ਕਾਰ ਦੇ ਅੰਦਰ ਵੀ ਨਹੀਂ ਵੜਿਆ ਤੇ ਡਿੱਗ ਪਿਆ ਤੇ ਮੱਲੇ ਵਾਲਿਆਂ ਨੇ ਅਸੀਂ ਚੁੱਕਿਆ ਥਾਣਾ ਡੀਟਮੈਂਟ ਉਸ ਵਾਲੇ ਪੁਲਿਸ ਨੂੰ ਦੱਸਿਆ ਸੀ ਪੁਲਿਸ ਨੇ ਐਫਆਈ ਗੱਡ ਦਿੱਤੀ ਹੈ ਕਰਦੇ ਆ ਵੀ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਆ ਵੀ ਉਹਨੂੰ ਜਲਦ ਤੋਂ ਜਲਦ ਜਿਹੜੇ ਸੋਰੇ ਗਿਆ ਇਹ ਮੈਨੂੰ ਕਹਿੰਦਾ ਮਾਦਾ ਮੈਂ ਸੋਰੇ ਚੱਲਿਆ ਮੈਂ ਜਾਉ ਨਾ ਨਹੀਂ ਪਤਾ ਨਹੀਂ ਕੀ ਲਾਇਆ ਕੀ ਕਿਆ ਮੇਰੇ ਪੁੱਤਰ ਨੂੰ ਤਮਕੀਆਂ ਲਾਈਆਂ ਅਰੇ ਠੀਕ ਸਾਤੀ ਮੇਂ ਜੀ ਖਾਣਾ ਮੋਲੀ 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 ਆਰੇ ਜਦ ਲਈ ਮਾਵਲੇ ਕੀ ਮਾਵਲੇ ਰਹਿਨੇ ਆ ਵੀ ਸੋਰੀ ਉਹਦੇ 88 ਫੋਟਾ ਕੋਈ ਉਹਨੂੰ ਤੰਗੀ ਨਹੀਂ ਉਹ ਸਾਡੇ ਭਰਾ ਨੂੰ ਟੌਰਚਰ ਕਰਦੀ ਕਿ ਮਕਾਨ ਮੇਰੇ ਨਾਂ ਕਰ ਮੈਂ ਫੇਰ ਆਣਾ ਵਾ ਤੇ ਇਸ ਕਰਕੇ ਉਹਨੇ ਉਹਨੂੰ ਪਤਾ ਨਹੀਂ ਕੀ ਧਮਕੀਆਂ ਦਿੱਤੀਆਂ ਗੱਲ ਉਹਦੇ ਨਾਲ ਹੀ ਲਾਸਟ ਉਹਦੀ ਸੱਸ ਨਾਲ ਗੱਲ ਹੋਈ ਆ ਉਹਦੇ ਸਿਰ ਚੜ ਕੇ ਉਹਨੇ ਕੁਝ ਉਹਨਾਂ ਨੇ ਪਤਾ ਨਹੀਂ ਕੀ ਕਵਾ ਕੇ ਉਹਨਾਂ ਕਰੋ ਤੋ ਆਰ ਮਰੀ ਆਇਆ ਨਾਡੀ ਉਹ ਬੈਠ ਵਰਤ ਚ ਕਰਦੇ 10 ਮਹੀਨੇ ਤੇ ਬੈਠ ਵਰਤ ਚ ਕਰਦੇ ਕਰਕੇ ਟੋਚੇ ਕਰਦੇ ਨੂੰ ਕਦੀ ਆ ਕਰਦੇ ਆਪਣੀ ਮਾਨ ਕਰੋ ਘੱਟ ਦੇ ਘਾਟ ਸਾਡੇ ਨਾ ਕਰਦੇ ਜਾਇਦਾਤ ਸਾਡੇ ਨਾ ਕਰਦੇ ਸਾਡੀ ਮਾਸੀ ਦਾ ਕੋਈ ਆਸਰਾ ਨਹੀਂ ਹੈਗਾ ਕੱਲਾ ਮੁੰਡਾ ਹੀ ਇਹ ਵੀ ਇਹਨਾਂ ਨੇ ਖਾ ਲਿਆ ਕੋਈ ਮੁੰਡੇ ਦੀ ਕੀ ਤਲਤੀ ਤਲ ਆ ਇੱਕ ਮਿੰਟ ਚਾਰ ਸਾਹ ਕੀ ਮੰਗ ਕਰਦੇ ਹੁਣ ਅਮਾਨ ਨੇ ਕੰਮ ਕਰਦੇ ਆ ਉਹਦੀ ਸਾਥ ਨੂੰ ਤੇ ਉਹਦੀ ਘਰ ਦੀ ਨੂੰ ਉਮਰ ਕੈਦ ਦੀ ਸਜ਼ਾ ਹੋਵੇ ਜਾਂ ਫਾ ਜੀ ਜੇ ਨੂੰ ਨੂੰ ਨਾਲ ਨਹੀਂ ਭੈਣ ਜੀ ਜਾਰੇ ਸ਼ਕਤੀ ਨਜ਼ਰ ਰੰਦੇ ਨੇ ਨਿਸਮ ਮੋਗੇ ਰਹੀਓ ਤੇ ਕੁਝ ਕਰ ਜਾਂ ਮੀ ਨਾ ਨਾਮਾਸਕੇ ਕੀ ਘਟਨਾ ਵਾਪਰੀ ਇਹ ਉਸਤਾ ਬੈਂਟੀਆ ਵੀ ਇਹ ਜਿਹੜਾ ਬੇਟਾ ਨਾ ਇਹ ਵਿਆਹਾ ਸੀ ਤੇ ਇਹਦੇ ਜਿਹੜੇ ਸਹੁਰੇ ਆ ਨਾ ਉਹ ਲੜਕੀਆਂ ਨੂੰ ਸ਼ਹਿਰ ਦੇ ਕੇ ਤੇ ਅੱਜ ਘਰ ਲੈ ਜਾਂਦੇ ਸੀ ਇਹ ਬੱਚੇ ਨੂੰ ਉਹ ਲੜਕੀਆਂ ਤੋਂ ਗੰਦ ਬੁਲਾਉਂਦੇ ਸੀ ਇਹ ਬੱਚਾ ਬੜੇ ਟੈਨਸ਼ਨ ਸੀ ਮਾਂ ਇਹਦੀ ਜਿਹੜੀ ਆ ਉਹ ਵਿਚਾਰੀ ਇਸ ਬੱਚੇ ਦੇ ਰੋਟੀ ਪਾਣੀ ਨਾਲ ਕਿਜ਼ਾਰਾ ਕਰਦੀ ਸੀ ਇਹਨਾਂ ਨੇ ਕਈ ਪਰੇ ਪੰਚਾਇਤਾਂ ਵਿੱਚ ਗੱਲੀਆਂ ਭੈਣੇ ਨੂੰ ਸਮਝਾਓ ਬੇਟੀ ਘਲਾਓ ਬੇਟੀ ਦੀ ਸਾਡੀ ਸੇਵਾ ਕਰੇ ਆਪਣੇ ਘਰ ਸਾंभੇ ਪਰ ਇਹਦੇ باوجود ਕੱਲ ਇਹ ਘਟਨਾ ਵਾਪਰ ਗਈ ਉਹ ਸਿਰਫ ਇੰਨਾ ਹੀ ਪੁੱਛਣ ਗਿਆ ਭਾਈ ਮੇਰੇ ਗੰਦ ਕਿਉਂ ਬੋਲਿਆ ਜਾਂਦਾ ਹੈ ਜਾਂ ਮੇਰਾ ਕੀ ਕਸੂਰ ਆ ਮੈਂ ਤਾਂ ਕਈ ਵਾਰ ਆਇਆ ਲੈਂਦੇ ਨੇ ਪਰ ਉਹਦੀ ਜਿਹੜੀ ਬੌਡੀ ਆ ਉਹ ਆ ਗਈ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਆ ਤੇ ਇਸ ਬਿਰਧ ਔਰਤ ਦਾ ਇਸ ਮਾਤਾ ਦਾ ਜਿਹੜਾ ਕਲਪਤਾ ਪੁੱਤ ਇਹਦਾ 18ਾ ਸੀ ਇਹਦੀ ਮਦਦ ਵੀ ਕੀਤੀ ਜਾਵੇ ਔਰ ਇਹਨੂੰ ਇਨਸਾਫ ਤੇ ਆਇਆ ਜਾਵੇ ਆ ਟਮਟੀਆਂ ਲਾਉਂਦੇ ਸੀ ਭਾਈ ਤੁਹਾਨੂੰ ਉੱਥੇ ਛੋਕਾਂਗੇ ਜਿੱਥੇ ਤੁਸੀਂ ਬੀ ਲਾਂਸ ਕਰਦਾਗੇ ਕੋਈ ਲੱਭੇਗਾ ਨਹੀਂ ਸਾਡੀ ਇਹ ਬੇਨਤੀ ਹੈ ਪੀ ਇਹ ਬਿਰਧ ਮਾਤਾ ਦੀ ਸਰਕਾਰੀ ਤੌਰ ਤੇ ਸਮਾਜਿਕ ਤੌਰ ਤੇ ਮਦਦ ਕੀਤੀ ਜਾਵੇ ਤੇ 도ਛੀਆਂ ਨੂੰ ਤੁਰੰਤ ਗ੍ਰਿਫਤਾਰ ਕਰਨ ਦੀ ਜੱਲੇ ਕਾਰਵਾਈ ਸ਼ੁਰੂ ਕਰੇ ਮੇਰਾ ਨਾਮ ਵਿਜੇ ਕੁਮਾਰ ਮੈਂ ਸੀਪੀਆਈਐਮ ਪਾਰਟੀ ਵਾਲੋਂ ਬਲੋਕੇਜ ਕਰਦਾ ਮੈਂ ਕਮਿਊਨਿਸਟ ਪਾਰਟੀ ਵਾਲੋਂ ਵੇਖੋ ਜੀ ਇੱਕ ਗਰੀਬ ਪਰਿਵਾਰ ਦੇ ਨਾਲ ਉਹਨੇ ਆਪਣਾ ਬੱਚਾ ਵਿਆ ਆ 55 ਸਾਲ ਦੀ ਮਾਂ ਦੀ ਉਮਰ ਹੈ ਇਕੱਲਾ ਇਕੱਲਾ ਉਹ ਬੱਚਾ ਘਰ ਦੇ ਵਿੱਚ ਕਮਾਨ ਵਾਲਾ ਸੀ ਉਹਦੇ ਸਿਰ ਤੇ ਮਾਂ ਘਰ-ਬਾਰ ਚੱਲਦਾ ਸੀ ਵੇਖੋ ਜੀ ਸੋਹਰਾ ਪਰਿਵਾਰ ਨੇ ਉਹਨੂੰ ਇੰਨਾ ਕੁ ਹਰਾਸਮੈਂਟ ਕੀਤਾ ਕਿ ਜੋ ਅਸੀਂ ਬਿਆਨ ਨਹੀਂ ਕਰ ਸਕੇ ਮੌਕੇ ਦੇ ਜਿਹੜੇ ਸਾਰਾ ਗਲੀ ਮੁਹੱਲਾ ਜਿਹੜਾ ਵੇ ਕਈ ਵਾਰੀ ਇਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਗਲੀ ਮੁਹੱਲੇ ਦੇ ਤਹਿਤ ਵੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਤੇ ਅੱਜ ਉਹਦੇ ਬੱਚੇ ਦੀ ਜਿਹੜੀ ਹੈ ਡੈੱਡ ਬੋਡੀ ਇਹਨਾਂ ਨੇ ਰਾਤੀ ਘਰ ਭੇਜੀ ਥੀ ਅਸੀਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੋਸ਼ੀਆਂ ਨੂੰ ਤੁਰੰਤ ਤੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਓਨੀ ਦੇਰ ਅਸੀਂ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ ਜਿੰਨਾ ਚਿਰ ਗ੍ਰਿਫਤਾਰ ਨਹੀਂ ਹੋਣਗੇ ਇਹ ਬ੍ਰਦਰ ਕੱਲ ਰਾਤ ਦਾ ਇਹ ਇਨਸੀਡੈਂਟ ਹੈਗਾ ਲੜਕਾ ਸੀਗਾ ਉਹਦੀ ਮੈਰਿਜ ਹੋਈ ਸੀਗੀ 88 ਫੁੱਟੀ ਕੋਈ ਏਰੀਆ ਹੈਗਾ ਰੋਡ ਤੇ ਉੱਥੇ ਦੀ ਵਾਈਫ ਕੋਮਲ ਕੋਮਲ ਨਾਲ ਸ਼ਾਦੀ ਸ਼ੁਦਾ ਸੀਗਾ ਤੇ ਉਹ ਇਹਨਾਂ ਦਾ ਡਿਸਪਿਊਟ ਸੀਗਾ ਆਪਸ ਦੇ ਵਿੱਚ ਜਿਹੜੇ ਲੜਕੀ ਵਾਲੇ ਥੋੜੇ ਇਹਨਾਂ ਨੂੰ ਸੁਣਨ ਜੀ ਅ ਵੀ ਇਹ ਅ ਲड़का ਵੀ ਇਕੱਲਾ ਸੀਗਾ ਉਹਦੀ ਮਦਰ ਸੀ ਨਾਲ ਤੇ ਉਹਨਾਂ ਨੂੰ ਕਰਦੇ ਤੰਗ ਪਰੇਸ਼ਾਨ ਵੀ ਇਹਨਾਂ ਦਾ ਆਮ ਤਾਂ ਹੁੰਦਾ ਵੀ ਕੁੜੀ ਨੂੰ ਦਾਜ ਦੇਣ ਲਈ ਤੰਗ ਕਰਦੇ ਆ ਇਹ ਉਲਟਾ ਸੀ ਮੈਟਰ ਉਹ ਕੁੜੀ ਕਹਿੰਦੀ ਵੀ ਉਹ ਕਿਰਾਏ ਤੇ ਰਹਿੰਦੇ ਨੇ ਕਹਿੰਦੇ ਵੀ ਸਾਨੂੰ ਆਪਣੇ ਘਰ ਸਾਡੇ ਨਾਮ ਲਾਓ ਲੜਕੀ ਵਾਲੇ ਤੇ ਉਹਨਾਂ ਚੱਲਦੀ ਰਹੀ ਗੱਲਬਾਤ ਪਰ ਕੱਲ ਲड़का ਮਤਲਬ ਤੰਗ ਆ ਕੇ ਉਹਨਾਂ ਤੋਂ ਉਹਨੂੰ ਕੁੱਟ ਕੁੱਟ ਮਾਰ ਵੀ ਕਰਦੇ ਸੀਗੇ ਇਹ ਜੋ ਜਦੋਂ ਘਰ ਬੁਲਾਉਂਦੇ ਸੀਗੇ ਜੋ ਕੈਸ਼ ਹੋ ਗਿਆ ਉਹ ਵੀ ਉਹਦਾ ਬੱਚਾ ਸੀਗਾ ਛੋਟਾ ਉਹਦੇ ਵਾਸਤੇ ਜਾਂਦਾ ਸੀ ਤੇ ਉਹਨੇ ਕੱਲ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਉਹਦੇ ਅਸੀਂ ਹੁਣ ਐਫ ਆਰ ਲੋਜ ਹੈ ਤੇ ਰੀਡ ਕਰ ਰਹੇ ਆ ਲੜਕੇ ਦੀ ਸਰ ਕੁਟਮਾਰ ਕਰਦੇ ਆ ਲੜਕੇ ਨਾਲ ਮਤਲਬ ਉਹਦੀ ਮਦਰ ਗਾਲੀ ਗਲੋਚ ਕਰਨਾ ਇੱਕ ਆਪਾਂ ਜੇ ਇੱਕ ਹਿੱਟ ਕਰਨਾ ਔਰ ਇੱਕ ਬਾਗ ਜਿਹੜਾ ਬੋਲਣਾ ਨਾ ਕਿਸੇ ਨੂੰ ਉਹ ਉਦੋਂ ਵੀ ਵੱਧ ਜਿਹੜਾ ਅਗਾਧ ਕਰਦਾ ਉਹਨਾਂ ਨੂੰ ਬੋਲਦੇ ਸੀਗੇ ਉਹ ਉਹਨੇ ਘਰ ਆ ਕੇ ਦੱਸਿਆ ਵੀ ਇਦਾਂ ਦਾ ਮਿਲੋ ਵੀ ਟੌਰਚਰ ਕਰਦੇ ਦਰਜਾਈ ਆਫੇ ਲੋ ਜਾ ਰੇਡ ਕੀਤੇ ਜਾ ਰਹੇ ਆ ਤੇ ਜਲਦੀ ਅਰੈਸਟ ਕਰ ਲਾਂ ਪੂਜਾ ਕੀ ਮਾਮਲਾ ਜਿਹੜਾ ਤੂੰ ਸਾਈ ਮਾਮਲਾ ਗਾ ਕਿ ਇਹਦੇ ਮੁੰਡੇ ਨੂੰ ਬਹੁਤ ਪਰੇਸ਼ਾਨ ਕੀਤਾ ਗਿਆ ਵਾ ਉਹਨਾਂ ਨੇ ਕੁਝ ਖਵਾ ਦਿੱਤਾ ਵਾ ਮਾਰ ਦਿੱਤਾ ਵਾ 3 ਮਹੀਨੇ ਤੋਂ ਟੌਰਚਰ ਵਾਜੀ ਕਰੰਦੇ ਇਥੇ ਉਹਦੇ ਨਾਲ ਉਹਨੂੰ ਕੱਲ ਕੁਝ ਖਵਾਇਆ ਗਿਆ ਇਹਦੇ ਮੁੰਡਾ ਮਰ ਗਿਆ ਤੇ ਉਹਨੂੰ ਇਨਸਾਫ ਚਾਹੀਦਾ ਜਨਾਨੀ ਨੂੰ ਕਲਰਨ ਕੀ ਹੈ ਸੁਸਾਈਡ ਕਰਦਾ ਤੁਹਾਨੂੰ ਪਤਾ ਲੱਗਿਆ ਉਹ ਬਹੁਤ ਤੰਗ ਕਰਦੇ ਤੇਨੂੰ ਬਹੁਤ ਜ਼ਿਆਦਾ ਟੌਰਚਰ ਵਾਜੀ ਕਰਦੇ ਸੀ 3 ਮਹੀਨੇ ਤੱਕ ਕਰਦੇ ਵੇ ਸਹੀ ਕਹਿੰਦੇ ਸੀ ਮਕਾਨ ਆ ਮੇਰੇ ਨਾਮ ਕਰਾਓ ਨੂੰ ਇਹਨਾਂ ਨੇ ਕਹਿੰਦੀ ਸੀ ਮੈਂ ਫੇਰ ਕਰਿਆ ਨਾ ਗਵ ਹੈ ਉਹ ਤਾਂ ਦੁਖੀ ਹੋ ਕੇ ਉਹਨਾਂ ਨੇ ਉਹਨੂੰ ਕੁਝ ਕਰ ਕਰ ਦਿੱਤਾ ਮੁੰਡੇ ਨੂੰ ਮੰਗ ਕਰਦੇ ਇਨਸਾਫ ਚਾਹੀਦਾ ਕਿ ਜਿੱਤਰਾ ਇਹ ਨਾ ਮੁੰਡਾ ਗਿਆ ਉਹ ਵੀ ਜੇਲ੍ਹ ਚ ਜਾਣ ਚਾਹੀਦੇ ਐ ਦੋਸ਼ੀ ਜੋ ਵੀ ਚਾਰਜਾਂ ਨੇ ਗਏ ਆ ਕੋਮਲ ਉਹਦਾ ਜੀਜਾ ਪਰੀ ਵੋਟੀ ਤੇਰੀ ਸੱਸ ਕਿਹੜੀ ਜਗ੍ਹਾ ਤੇ ਰਹਿਣ ਉਹ 80 ਫੁੱਟ ਮਗੀਠਾ ਰੋਡ